श्री गुरप्रीत सिंह ਢੁੱਲਰ ਮਾਨ ਜੋ ਪੁਲਿਸ ਕਮਿਸ਼ਨਰ ਅਨੁਸਾਰ श्री आलम ਜੀ ਡੀਸੀਪੀ ਲੌਂਡਰ ਰਵਿੰਦਰਪਾਲ ਸਿੰਘ ਜੀ ਡੀਸੀਪੀ ਇਨਵੈਸਟੀਗੇਸ਼ਨ ਤੇ ਜਗਜੀਤ ਸਿੰਘ ਵਾਲੀਆ ਡੀਸੀਪੀ ਸਿਟੀ ਅਨ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜਾ ਕਿ ਮਾੜੇ ਭੜੇ ਪੁਰਸ਼ਾਂ ਦੇ ਅਗੇਂਸਟ ਜਿਹੜੀ ਮਹੀਨ ਚਲਾਈ ਗਈ ਹੈ ਉਹਦੇ ਅੰਦਰਗਤ ਇੱਕ 12 13 ਤਰੀਕ ਨੂੰ ਦਰਮਿਆਨੀ ਰਾਤ ਨੂੰ ਮਜੀਠਾ ਰੋਡ ফ্লাইਓਵਰ ਦੇ ਲਾਗੋ ਇੱਕ ਸਵਿਫਟ ਕਾਰ ਕੋਈ ਗਈ ਸੀਗੀ ਉਹਦੇ ਨਾਲ ਨਾਲ ਇੱਕ ਮੋਬਾਈਲ ਫੋਨ ਆਈਫੋਨ ਤੇ ਇੱਕ 10000 ਰੁਪਿਆ ਤੇ ਸੋਨੇ ਦੀ ਚੇਨ ਵੀ ਥੋਕੇ ਲੈ ਗਏ ਸੀਗੇ ਜਿਹਦੇ ਤਹਿਤ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਚਾਰ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਹਦੇ ਵਿੱਚ ਅਭਿਸ਼ੇਕ ਇਕਨੋਹਿਤ ਅ ਹੀ ਮਾਂਸ਼ੂ ਅਤੇ ਗੁਰਕੀਰਤ ਨਾਂ ਦੇ ਚਾਰ ਵਿਅਕਤੀਆਂ ਨੂੰ ਮਹਾਰਾਜਾ ਪੈਲੇਸ ਲਾਗੂ ਗ੍ਰਿਫਤਾਰ ਕੀਤਾ ਗਿਆ ਪੁਲਿਸ ਨੇ ਮੋਢਲੀ ਪੁਛਗਿਚ ਦੇ ਵਿੱਚ ਇਹਨਾਂ ਨੂੰ ਤੋਂ ਪਤਾ ਕੀਤਾ ਗਿਆ ਕਿ ਇਹ ਚਾਰੇ ਜਾਣੇ ਜਿਹੜੇ ਆ ਇਹ 21 ਤੋਂ 23 ਸਾਲ ਦੀ ਉਮਰ ਦੇ ਵਿੱਚ ਹਨ ਅਤੇ ਗੁਰਦਾਸਪੁਰ ਏਰੀਆ ਦੇ ਅਤੇ ਡੇਰਾ ਪਾਪਾ ਨਾਨਕ ਦੇ ਰਹਿਣ ਵਾਲੇ ਹਨ ਤੇ ਇਹਨਾਂ ਦਾ ਪੁਲਿਸ ਰਿਮਾਂਡ ਲੈ ਲਿਆ ਗਿਆ ਹੈ ਤੇ ਅਗਲੀ ਪੁਛਗਿਚ ਕੀਤੀ ਜਾ ਰਹੀ ਹੈ